ਪ੍ਰਾਈਵੇਟ ਹਸਪਤਾਲ ਤੇ ਬਲੱਡ ਬੈਂਕ ਜਿਹੜੇ ਹੈਗੇ ਆ, ਇਹ ਮਿਲ ਕੇ ਲੁੱਟ ਕਰ ਰਹੇ ਨੇ। ਕਿੱਦਾਂ ਦੀ ਲੁੱਟ ਹੋ ਰਹੀ ਹੈ?
ਪ੍ਰਾਈਵੇਟ ਜਿਹੜਾ ਹਸਪੀਟਲ ਹੈ, ਉਹ ਮਰੀਜ਼ ਦੇ ਰਿਸ਼ਤੇਦਾਰਾਂ ਨੂੰ ਮਜਬੂਰ ਕਰਦਾ ਕਿ ਉਹਨਾਂ ਦੇ ਚਹੇਤੇ ਬਲੱਡ ਬੈਂਕ ਤੋਂ ਹੀ ਬਲੱਡ ਲੈ ਕੇ ਆਓ। ਕੋਈ ਵੀ ਬਲੱਡ ਬੈਂਕ ਹੋਵੇ, ਸਰਕਾਰੀ ਭਾਵੇਂ ਪ੍ਰਾਈਵੇਟ, ਬਲੱਡ ਆਪ ਨਹੀਂ ਤਿਆਰ ਕਰਦਾ, ਨਾ ਹੀ ਕਰ ਸਕਦਾ। ਸੌ ਬੰਦੇ ਮੈਨੂੰ ਫੋਨ ਆਇਆ, ਰਿਕਾਰਡਿੰਗਾਂ ਪਈਆਂ ਮੇਰੇ ਫੋਨ 'ਚ।
ਠੀਕ।
ਇੱਕ ਬੰਦਾ ਮੇਰੇ ਕੋਲ ਨਹੀਂ ਆਇਆ।
ਲੋਕ ਡਰ
ਮੈਂ ਕਹਿੰਦਾ ਤੁਸੀਂ ਸਿਰਫ ਸਾਨੂੰ ਕੰਪਲੇਂਟ ਦਿਓ, ਉਹ ਤੋਂ ਬਾਅਦ ਸਾਡੀ ਸਾਰੀ ਕਾਰਵਾਈ ਹੈ। ਕੁਝ ਜਿਹੜੇ ਨਵੇਂ ਨਵੇਂ, ਮੈਂ ਕਹਾਂਗਾ, ਛਲਾਰੂ ਪੈਦਾ ਹੋਏ ਨੇ ਬਲੱਡ ਦੀ ਸੇਵਾ ਵਿੱਚ, ਉਹਨਾਂ ਨੂੰ ਦਿਖ ਰਿਹਾ ਆਂਦਾ ਬਲੱਡ ਬੈਂਕਾਂ ਤੋਂ ਗਿਫਟਸ ਮਿਲ ਰਹੇ, ਉਹਨਾਂ ਨੂੰ ਦਾਰੂ ਮਿਲ ਰਹੀ ਆ, ਆਈਫੋਨ ਤੋਂ ਗਿਫਟ ਮਿਲ ਰਹੇ ਨੇ, ਪੈਸਾ ਮਿਲ ਰਿਹਾ। ਉਹਨਾਂ ਨੂੰ ਹਿਡਨ ਸੈਲਰੀਆਂ ਫਿਕਸ ਕਰਤੀਆਂ ਕਈ ਬਲੱਡ ਬੈਂਕਾਂ ਨੇ। ਕੈਂਪ ਭਾਵੇਂ ਲਾਉਣ ਦਸ ਯੂਨਿਟ ਦਾ, ਨਾਲੇ ਪ੍ਰਧਾਨ ਜੀ ਦੀ ਫੋਟੋ ਅਖਬਾਰ ਚ ਆਉਂਦੀ ਆ, ਚੈਨਲ ਤੇ ਖਬਰ ਵੀ ਆਉਂਦੀ ਆ, ਨਾਲੇ ਪ੍ਰਧਾਨ ਜੀ ਜੇਬ 'ਚ ਸ਼ਾਮ ਨੂੰ ਦੋ ਹਜ਼ਾਰ ਰੁਪਏ ਪੈ ਜਾਂਦਾ। ਉਹਨਾਂ ਨੂੰ ਚੇਤਾਵਨੀ ਹੈ, ਸਾਡੇ ਦਿੱਕੇ ਚੋਂ ਚੜ੍ਹ ਜਾਓਗੇ, ਨਾ ਤਾਂ ਅਸੀਂ ਸਮਝੌਤਾ ਕਰਨਾ, ਨਾ ਅਸੀਂ ਪੈਸੇ ਖਾਣੇ, ਨਾ ਅਸੀਂ ਡਰਨਾ, ਨਾ ਦਬਣਾ। ਅਸੀਂ ਤੁਹਾਡੇ ਤੇ ਅੱਜ ਇਹੋ ਜਿਹੀ ਕਾਰਵਾਈ ਕਰਾਂਗੇ, ਤੁਸੀਂ ਉਹ ਯਾਦ ਰੱਖੋਗੇ। ਤਾਂ ਹਜੇ ਵੀ ਇਹ ਇੱਕ ਬੇਨਤੀ ਸਮਝ ਲਓ, ਵਾਰਨਿੰਗ ਸਮਝ ਲਓ ਵੀ ਹਸਪੀਟਲ ਪੇਸ਼ੈਂਟ ਨੂੰ ਕਹਿ ਰਿਹਾ ਵੀ ਤੁਸੀਂ ਫਲਾਣੇ ਬਲੱਡ ਬੈਂਕ ਜਾਓ, ਉੱਥੇ ਹੀ ਬਲੱਡ ਲੈ ਕੇ ਆਉਣਾ, ਅਸੀਂ ਤੁਸੀਂ ਦੂਜੇ ਬਲੱਡ ਬੈਂਕ ਦਾ ਬਲੱਡ ਲਾਣਾ ਹੀ ਨਹੀਂ।
ਉਹੀ ਬੰਦਾ ਇਸ ਗੱਲ ਦਾ ਅੰਦਾਜ਼ਾ ਲਗਾ ਸਕਦਾ ਜਿਸ ਨੇ ਕਦੇ ਖੂਨਦਾਨ ਕੀਤਾ ਹੋਵੇਗਾ ਜਾਂ ਕਿਸੇ ਨੇ ਖੂਨਦਾਨ ਲਿੱਤਾ ਹੋਵੇਗਾ। ਤਾਂ ਜੇਕਰ ਉਹਨਾਂ ਨੇ ਬਾਰਾਂ ਵਜੇ ਦਾ ਟਾਈਮ ਦਿੱਤਾ ਤਾਂ ਸਵਾ ਗਿਆਰਾਂ ਵਜੇ ਕੰਮ ਇਕੱਠਾ ਕਰਨਾ ਸ਼ੁਰੂ ਕਰ ਦਿੰਦੇ ਆ। ਪ੍ਰਾਈਵੇਟ ਵਾਲੇ ਬਾਅਦ ਦੇ ਵਿੱਚ ਵੀ ਬੈਠੇ ਰਹਿੰਦੇ ਆ। ਇਹਨਾਂ ਤੇ ਵੀ ਕਾਰਵਾਈ ਬਣਦੀ ਹੈ। ਜਿਹੜੇ ਮੁਲਾਜ਼ਮ ਤਨਖਾਹਾਂ ਮੋਟੀਆਂ ਲੈਂਦੇ, ਪ੍ਰਾਈਵੇਟ ਵਾਲੇ ਦੀ ਤਨਖਾਹ ਘੱਟ ਹੈ, ਸਰਕਾਰੀ ਵਾਲੇ ਦੀ ਵੱਧ ਹੈ, ਤੇ ਕੰਮ ਉਹ ਘੱਟ ਕਰ ਰਹੇ ਆ ਤੇ ਪ੍ਰਾਈਵੇਟ ਵਾਲੇ ਵੱਧ ਕਰ ਰਹੇ। ਇਹਨਾਂ ਤੇ ਵੀ ਤੁਸੀਂ ਆਵਾਜ਼ ਬੁਲੰਦ ਕਰੋ, ਇਹਨਾਂ ਤੇ ਵੀ ਕਾਰਵਾਈ ਕਰਾਓ।
ਜੇ ਆਪਾਂ ਸਰਕਾਰੀ ਬਲੱਡ ਬੈਂਕ ਜਾਣਾ ਹੀ ਬੰਦ ਕਰ ਦਾਂਗੇ, ਤਾਂ ਫਿਰ ਉਹਨਾਂ ਦੇ ਮਨਸੂਬੇ ਤੇ ਪ੍ਰਾਈਵੇਟ ਦੇ ਹੋਰ ਪੂਰੇ ਹੋਣਗੇ। ਅਸੀਂ ਸਰਕਾਰੀ ਰਜਿੰਦਰਾ ਹਸਪਤਾਲ ਦੇ ਵੀ ਕਈ EMPLOYEE transfer ਕਰਵਾਏ ਨੇ, ਸਸਪੈਂਡ ਵੀ ਕਰਾਏ ਨੇ।
ਜੀ।
ਅਸੀਂ ਮਤਲਬ ਇਕੱਲੀ ਸੇਵਾ, ਸਮਾਜ ਸੇਵਾ ਨਹੀਂ ਕਰਦੇ, ਸਮਾਜ ਸੁਧਾਰ ਵੀ ਕਰਦੇ।
Arth T V Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਦੋਸਤੋ, ਗੱਲ ਕਰ ਲਈਏ ਸਮਾਜ ਦੀ, ਸਮਾਜ ਦੇ ਵਿੱਚ ਹੋ ਰਹੇ ਪਰਉਪਕਾਰ ਦੀ ਤੇ ਪਰਉਪਕਾਰ ਦੇ ਨਾਂ ਤੇ ਹੋ ਰਹੀ ਧੋਖਾਧੜੀ ਦੀ। ਇਹ ਗੱਲ ਮੈਂ ਇਸ ਲਈ ਕਹੀ ਕਿ ਇੱਕ ਸਮਾਜ ਸੇਵੀ ਦੀ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਇੱਕ ਮੈਸੇਜ ਦੇਖਿਆ ਜੋ ਵਾਇਰਲ ਹੋ ਰਿਹਾ ਸੀ। ਉਹ ਕਹਿੰਦੇ ਕਿ ਪ੍ਰਾਈਵੇਟ ਹਸਪਤਾਲ ਤੇ ਖੂਨਦਾਨ, ਬਲੱਡ ਬੈਂਕ ਜਿਹਨੂੰ ਕਹਿ ਦਿੰਦੇ ਆ, ਉਹ ਮਿਲ ਕੇ ਸਾਜ਼ਿਸ਼ ਦੇ ਤਹਿਤ ਲੋਕਾਂ ਦੀ ਲੁੱਟ ਕਰ ਰਹੇ ਨੇ। ਗੱਲਬਾਤ ਕਰਨਾ ਹੈ, ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ ਗੁਰਮੁਖ ਸਿੰਘ ਗੁਰੂ, ਸਮਾਜ ਸੇਵੀ ਤੇ ਐਕਟਿਵਿਸਟ। ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ।
ਗੁਰਮੁਖ ਜੀ, ਤੁਸੀਂ ਇੱਕ ਪੋਸਟ ਬੜੀ ਵਾਇਰਲ ਕਰ ਰਹੇ ਹੋ ਜਿਹਦੇ ਵਿੱਚ ਤੁਸੀਂ ਲਿਖਿਆ ਕਿ ਪ੍ਰਾਈਵੇਟ ਹਸਪਤਾਲ ਤੇ ਬਲੱਡ ਬੈਂਕ ਜਿਹੜੇ ਹੈਗੇ ਆ, ਇਹ ਮਿਲ ਕੇ ਲੁੱਟ ਕਰ ਰਹੇ ਨੇ। ਕਿੱਦਾਂ ਦੀ ਲੁੱਟ ਹੋ ਰਹੀ ਹੈ?
ਜੀ ਬਿਲਕੁਲ, ਮੈਂ ਇੱਕ ਵੀਡੀਓ ਸ਼ੇਅਰ ਕੀਤੀ ਸੀ ਕੁਝ ਦਿਨ ਪਹਿਲਾਂ।
ਜੀ।
ਇਹ ਕੁਝ ਹਸਪੀਟਲ ਨੇ ਤੇ ਕੁਝ ਬਲੱਡ ਬੈਂਕ ਨੇ।
ਜੀ।
ਕਦੇ ਵੀ ਮਤਲਬ ਪੰਜਾਂ ਉਂਗਲਾਂ ਬਰਾਬਰ ਨਹੀਂ ਹੁੰਦੀਆਂ।
ਠੀਕ ਹੈ।
ਤਾਂ ਉਹਦੇ ਤਹਿਤ ਮੈਂ, ਸਾਡੇ ਕੋਲ ਕੁਝ ਸਾਰੇ ਸਬੂਤ ਹੈਗੇ ਨੇ, ਅਸੀਂ ਹਜੇ ਪੁਖਤਾ ਸਬੂਤ ਇਕੱਠੇ ਵੀ ਕਰ ਰਹੇ ਹਾਂ।
ਹੂੰ।
ਤੇ ਹੁੰਦਾ ਕੀ ਹੈ, ਜਦੋਂ ਮਰੀਜ਼ ਕਿਸੇ ਪ੍ਰਾਈਵੇਟ ਹਸਪਤਾਲ 'ਚ ਦਾਖਲ ਹੁੰਦਾ ਤਾਂ ਪ੍ਰਾਈਵੇਟ ਜਿਹੜਾ ਹਸਪੀਟਲ ਹੈ ਉਹ ਮਰੀਜ਼ ਦੇ ਰਿਸ਼ਤੇਦਾਰਾਂ ਨੂੰ ਮਜਬੂਰ ਕਰਦਾ ਕਿ ਉਹਨਾਂ ਦੇ ਚਹੇਤੇ ਬਲੱਡ ਬੈਂਕ ਤੋਂ ਹੀ ਬਲੱਡ ਲੈ ਕੇ ਆਓ ਜਾਂ ਸੈੱਲ ਲੈ ਕੇ ਆਓ।
ਜੀ, ਅੱਛਾ। ਹੂੰ
ਜਾਂ ਕਈ ਮਤਲਬ ਹਸਪੀਟਲਾਂ ਦੇ ਅੰਦਰ ਆਪਣੇ ਖੁਦ ਦੇ ਬਲੱਡ ਬੈਂਕ ਹੈਗੇ ਨੇ, ਉਹ ਕਹਿੰਦੇ ਸਾਡੇ ਬਲੱਡ ਬੈਂਕ ਚੋਂ ਹੀ ਬਲੱਡ ਲਿਓ, ਸੈੱਲ ਲਿਓ।
ਹੂੰ ਹੂੰ
ਇਹਦੇ ਦੋ ਗੱਲਾਂ ਨੇ ਬਹੁਤ ਹੀ ਧਿਆਨ ਨਾਲ ਸੁਣਨ ਵਾਲੀਆਂ।
ਜੀ।
ਪਹਿਲੀ ਗੱਲ ਮੈਂ ਕਲੀਅਰ ਕਰਦਾ, ਕੋਈ ਵੀ ਬਲੱਡ ਬੈਂਕ ਹੋਵੇ, ਸਰਕਾਰੀ ਭਾਵੇਂ ਪ੍ਰਾਈਵੇਟ, ਬਲੱਡ ਆਪ ਨਹੀਂ ਤਿਆਰ ਕਰਦਾ, ਨਾ ਹੀ ਕਰ ਸਕਦਾ, ਨਾ ਹੀ ਕੋਈ ਮਸ਼ੀਨ, ਫੈਕਟਰੀ, ਕੋਈ ਕੈਮੀਕਲ ਬਲੱਡ ਤਿਆਰ ਕਰਦੀ ਹੈ।
ਹੂੰ ਠੀਕ ਹੈ। ਹੂੰ
ਸਿਰਫ ਇੱਕ ਖੂਨਦਾਨੀ ਖੂਨਦਾਨ ਕਰਦਾ, ਉੱਥੋਂ ਹੀ ਖੂਨ ਆਫਟਰ ਟੈਸਟਿੰਗ ਕੰਪੋਨੈਂਟਸ ਬਣਦੇ ਨੇ, ਫਿਰ ਉਹਨਾਂ ਦਾ ਖੂਨਦਾਨੀ ਆਪਣੇ ਸੈੱਲ ਦਾਨ ਕਰਦਾ, ਸੈੱਲ ਰੈਡੀ ਹੁੰਦੇ ਨੇ, ਉਹ ਮਰੀਜ਼ ਨੂੰ ਚੜ੍ਹਦੇ ਨੇ।
ਬਿਲਕੁਲ।
ਇਹਦੇ ਵਿੱਚ ਬਲੱਡ ਬੈਂਕ ਦਾ ਰੋਲ ਸਿਰਫ ਮਸ਼ੀਨਾਂ ਨੂੰ ਆਪਰੇਟ ਕਰਨ ਦਾ ਹੈ।
ਹੂੰ
ਬਲੱਡ ਬੈਂਕ ਕੋਈ ਆਪ ਨਹੀਂ ਤਿਆਰ ਕਰ ਰਿਹਾ। ਤਾਂ ਆਪਾਂ ਕਹਾਂਗੇ ਬਲੱਡ ਬੈਂਕ ਕੋਈ ਮਰਜ਼ੀ ਹੋਵੇ, ਸਰਕਾਰੀ, ਪ੍ਰਾਈਵੇਟ, ਪ੍ਰਾਈਵੇਟ ਵੀ ਭਾਵੇਂ ਕੋਈ ਮਰਜ਼ੀ ਹੋਵੇ, ਭਾਵੇਂ ਹਸਪੀਟਲ ਦੇ ਅੰਦਰ ਹੈਗਾ ਨਹੀਂ ਹੈਗਾ, ਬਲੱਡ ਸੇਮ ਹੈ।
ਹੂੰ ਠੀਕ ਹੈ। ਹੂੰ
ਤੁਹਾਡਾ ਬਲੱਡ ਜਿਹੜੇ ਜਦ ਜਿਹੜਾ ਪ੍ਰਾਈਵੇਟ ਹਸਪੀਟਲਾਂ ਦਾ ਇਹ ਕਹਿਣਾ ਵੀ ਸਾਡੇ ਚਹੇਤੇ ਬਲੱਡ ਬੈਂਕ ਤੋਂ ਬਲੱਡ ਲੈ ਕੇ ਆਓ ਜਾਂ ਸਾਡੇ ਅੰਦਰ ਦਾ ਹਸਪੀਟਲ ਦੇ ਬਲੱਡ ਬੈਂਕ ਇੱਥੋਂ ਹੀ ਬਲੱਡ ਸੈੱਲ ਲਿਓ, ਇਹਨੂੰ ਆਪਾਂ ਕੀ ਸਮਝਦੇ ਹਾਂ?
ਹਾਂ।
ਇਹਨੂੰ ਸਿਰਫ ਇਹ ਵੀ ਕੋਈ ਨਾ ਕੋਈ ਸ਼ਾਰਟਕਟ, ਕੋਈ ਉਹਨਾਂ ਨਾਲ ਕਮਿਸ਼ਨ ਹੈ, ਕੋਈ ਸੈਟਿੰਗ ਹੈ, ਕੁਛ ਤਾਂ ਹੈ ਨਾ।
ਹੂੰ ਹੂੰ
ਜੇ ਉਹ ਬਿਲਕੁਲ ਹੀ ਸੱਚੇ ਹੋਣ, ਉਹ ਕਹਿਣ ਵੀ ਤੁਸੀਂ ਸਾਡਾ ਮਰੀਜ਼ ਦਾਖਲ ਹੈ ਜੀ, ਤੁਸੀਂ ਜਿੱਥੋਂ ਵੀ ਬਲੱਡ ਲੈ ਕੇ ਆ ਜਾਓ, ਆਹ ਫੜੋ ਫਾਰਮ, ਆਹ ਫੜੋ ਸੈਂਪਲ।
ਨਹੀਂ, ਪਹਿਲਾਂ ਤਾਂ ਇਸ ਤਰ੍ਹਾਂ ਹੀ ਹੁੰਦਾ ਸੀ ਕਿ ਉਹ ਦੱਸ ਦਿੰਦੇ ਸੀ ਕਿ ਜੀ ਆਹ ਫਲਾਣਾ ਤੁਹਾਨੂੰ O negative, O positive, B positive ਚਾਹੀਦਾ ਤੇ ਇਹਨੂੰ ਅਰੇਂਜ ਕਰੋ, ਤੇ ਉਹ ਐਨ ਜੀ ਓਜ਼ ਨੂੰ ਫੋਨ ਕਰਦੇ ਸੀ, ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਦੇ ਸੀ, ਉਹ ਜਾ ਕੇ ਬਲੱਡ ਡੋਨੇਟ ਕਰਦੇ ਸੀ ਤੇ ਉਹ ਬੰਦੇ ਨੂੰ ਚੜ੍ਹ ਜਾਂਦਾ ਸੀ।
ਜੀ, ਪਹਿਲਾਂ ਇਹਦਾ ਹੁੰਦਾ ਸੀ, ਪਹਿਲਾਂ ਕੀ ਸੀ, ਪਹਿਲਾਂ ਬਲੱਡ ਬੈਂਕ ਘੱਟ ਸੀ, ਹੁਣ ਪ੍ਰਾਈਵੇਟ ਬਲੱਡ ਬੈਂਕ ਖੁੱਲ੍ਹ ਗਏ ਨੇ ਬਹੁਤ।
ਹੂੰ ਅੱਛਾ।
ਪਟਿਆਲੇ ਵੀ ਇਸ ਟਾਈਮ ਮੌਜੂਦਾ ਪੰਜ ਬਲੱਡ ਬੈਂਕ ਨੇ, ਚਾਰ ਪ੍ਰਾਈਵੇਟ ਨੇ, ਇੱਕ ਸਰਕਾਰੀ ਹੈ।
ਠੀਕ ਹੈ।
ਉਹ ਇੱਕ ਕੰਪੀਟੀਸ਼ਨ ਵੱਧ ਗਿਆ।
ਹੂੰ
ਜੋ ਕੰਪੀਟੀਸ਼ਨ ਵੱਧਦਾ, ਕਿਸੇ ਕੋਲ ਕੰਮ ਘੱਟ ਵੱਧਦਾ, ਦੂਜਾ ਬੰਦਾ ਫਿਰ ਕੀ ਕਰਦਾ ਵੀ ਉਹ ਅਟਰੈਕਟ ਕਰਦਾ ਇੱਕ ਕਸਟਮਰ ਨੂੰ, ਉਹ ਫਿਰ ਐਂ ਕਹ ਲਓ ਪੰਜਾਬੀ 'ਚ ਵੀ ਉਹ ਮਾਰਕੀਟ 'ਚ ਗੰਦ ਪਾਉਂਦਾ।
ਹੂੰ ਅੱਛਾ।
ਤਾਂ ਕਈ ਵਾਰ ਬਲੱਡ ਬੈਂਕ ਪਟਿਆਲੇ ਹੈਗੇ ਨੇ ਪ੍ਰਾਈਵੇਟ, ਉਹ ਗੰਦ ਪਾ ਰਹੇ ਨੇ।
ਹੂੰ
ਸਾਡੇ ਕੋਲ ਜਿਹੜੇ ਹੈਗੇ ਨੇ ਵੀ ਅਸੀਂ ਆਪਣੇ ਕੋਲੋਂ ਪ੍ਰੂਫ ਇਕੱਠੇ ਕਰ ਰਹੇ ਹਾਂ ਤੇ ਸਾਡੀ ਸਾਡੀ ਸੰਸਥਾ ਉਹ ਬਿਲਕੁਲ ਹੀ ਫੈਕਟ, ਲੌਜਿਕ ਤੇ ਤੱਥਾਂ ਦੇ ਆਧਾਰ ਤੇ ਕਾਰਵਾਈ ਕਰਦੀ ਹੈ।
ਠੀਕ ਹੈ। ਹੂੰ
ਜਦੋਂ ਅਸੀਂ ਕਰਾਂਗੇ ਤਾਂ ਬਿਲਕੁਲ ਹੀ ਤੁਹਾਡੇ ਚੈਨਲ ਤੇ ਹੀ ਇੱਦਾਂ ਪ੍ਰੂਫ ਰੱਖ ਕੇ ਇਹਨਾਂ ਤੇ ਕਾਰਵਾਈ ਕਰਾਂਗੇ।
ਜੀ।
ਤਾਂ ਫਿਲਹਾਲ ਅਸੀਂ ਜਨਤਾ ਨੂੰ ਅਪੀਲ ਕਰਦੇ, ਤੁਸੀਂ ਜਾਗਰੂਕ ਹੋ ਜਾਓ।
ਹੂੰ
ਮੈਨੂੰ ਹੁਣ ਤੱਕ ਸੌ ਫੋਨ ਆ ਚੁੱਕੇ ਨੇ ਸ਼ਰਮਾ ਜੀ ਵੀ ਸਾਡਾ ਮਰੀਜ਼ ਦਾਖਲ ਹੈ ਜੀ ਆਹ ਫਲਾਣੇ ਹਸਪੀਟਲ 'ਚ, ਆਹ ਫਲਾਣਾ ਹਸਪੀਟਲ ਹੈ ਪ੍ਰਾਈਵੇਟ, ਤੇ ਸਾਨੂੰ ਇਹ ਬਲੱਡ ਫਲਾਣੇ ਬਲੱਡ ਬੈਂਕ ਤੋਂ ਹੀ ਲੈ ਕੇ ਆਉਣ ਲਈ ਕਹਿ ਰਹੇ ਨੇ ਜਾਂ ਸਾਡੇ ਅੰਦਰ ਤੋਂ ਹੀ ਲੈਣ ਨੂੰ ਕਹਿ ਰਹੇ ਨੇ।
ਜੀ ਹੂੰ ਹੂੰ ਅੱਛਾ। ਹੂੰ
ਮੈਂ ਸਿਰਫ ਇੱਕ ਗੱਲ ਉਹਨਾਂ ਨੂੰ ਕਹਿਣਾ ਵੀ ਤੁਸੀਂ ਕੁਝ ਨਹੀਂ ਕਰਨਾ, ਬਸ ਇੱਕ ਸਾਨੂੰ ਲਿਖਤ ਸ਼ਿਕਾਇਤ ਦਿਓ ਸਾਡੀ ਸੰਸਥਾ ਨੂੰ, ਮਰੀਜ਼ ਮਿੱਤਰਾਂ ਨੂੰ, ਉਹ ਤੋਂ ਬਾਅਦ ਅਸੀਂ ਜਾਣੀ ਸਾਡਾ ਕੰਮ ਜਾਣੀਏ।
ਹੂੰ ਜੀ। ਹੂੰ
ਪਰ ਹੁਣ ਤਾਂ ਦੱਸਦਾ ਮੈਂ, ਸੌ ਬੰਦੇ ਮੈਨੂੰ ਫੋਨ ਆਇਆ, ਰਿਕਾਰਡਿੰਗਾਂ ਪਈਆਂ ਮੇਰੇ ਫੋਨ 'ਚ, ਇੱਕ ਬੰਦਾ ਮੇਰੇ ਕੋਲ ਨਹੀਂ ਆਇਆ।
ਠੀਕ। ਲੋਕ ਡਰ ਜਾਂਦੇ ਆ।
ਮੈਂ ਕਹਿੰਦਾ ਤੁਸੀਂ ਸਿਰਫ ਸਾਨੂੰ ਕੰਪਲੇਂਟ ਦਿਓ, ਉਹ ਤੋਂ ਬਾਅਦ ਸਾਡੀ ਸਾਰੀ ਕਾਰਵਾਈ ਹੈ।
ਹੂੰ
ਲੋਕ ਡਰਦੇ ਨੇ, ਕਈ ਹੱਦ ਤੱਕ ਸੱਚੇ ਵੀ ਨੇ।
ਹੂੰ
ਉਹ ਕਿਸੇ ਦਾ ਮਰੀਜ਼ ਦਾਖਲ ਹੁੰਦਾ, ਸੋਚਦੇ ਸਾਡੇ ਮਰੀਜ਼ ਨਾਲ ਕੁਝ ਹੋ ਜਾਵੇ, ਸਾਡੇ ਮਰੀਜ਼ ਨੂੰ ਕੁਝ ਜਾਣ ਕੇ ਨਾ ਕਰ ਦੇਣ ਹਸਪੀਟਲ।
ਜੀ ਹੂੰ
ਪਰ ਉਹਨਾਂ ਲੋਕਾਂ ਨੂੰ ਇੱਕ ਅਪੀਲ ਮੈਂ ਨਾਲ ਤੁਹਾਡੇ ਚੈਨਲ ਰਾਹੀਂ ਕਰਦਾ, ਤੁਸੀਂ ਮਰੀਜ਼ ਨੂੰ ਛੁੱਟੀ ਕਰਾਓ, ਘਰ ਲੈ ਜਾਓ, ਤੁਹਾਡਾ ਮਰੀਜ਼ ਠੀਕ ਹੋ ਜਾਏ, ਸਾਨੂੰ ਫੇਰ ਸ਼ਿਕਾਇਤ ਦੇ ਜਾਓ, ਸਾਨੂੰ ਪ੍ਰੂਫ ਹੋ ਜਾਊਗਾ ਨਾ, ਸਾਡੇ ਕੋਲ ਪ੍ਰੂਫ ਹੋਊਗਾ ਤਾਂ ਅਸੀਂ ਕਾਰਵਾਈ ਕਰਨ ਜੋਗੇ ਹਾਂ।
ਜੀ, ਹੂੰ ਜੀ।
ਤੇ ਕਈ ਸਾਡੇ ਕੋਲ ਗੱਲ ਚੱਲ ਰਹੀ ਹੈ, ਕਈ ਫੈਮਲੀਆਂ ਐਗਰੀ ਹੋਈਆਂ ਨੇ, ਸਾਨੂੰ ਪ੍ਰੂਫ ਮਿਲ ਜਾਣਗੇ, ਅਸੀਂ ਛੇਤੀ ਹੀ ਇਹਦਾ ਕਰਕੇ ਵਰਕ ਕਾਰਵਾਈ ਕਰਾਂਗੇ। ਪਰ
ਦੇਖੋ ਅੱਗੇ ਨਾ ਗੁਰਮੁਖ ਜੀ, ਅੱਗੇ ਕਹਿੰਦੇ ਸੀ ਡਾਕਟਰ ਦਵਾਈ ਲਿਖਦੇ ਆ ਵੀ ਆ ਫਲਾਣੀ ਦੁਕਾਨ ਤੋਂ ਹੀ ਮਿਲੂਗੀ, ਫਿਰ ਆਇਆ ਜੀ ਟੈਸਟ ਲਿਖਦੇ ਆ ਫਲਾਣੀ ਦੁਕਾਨ ਤੋਂ ਮਿਲੂਗਾ, ਫਿਰ ਕਹਿੰਦੇ ਸਰਕਾਰੀ ਹਸਪਤਾਲਾਂ 'ਚ ਅਲਟਰਾਸਾਊਂਡ ਬਾਹਰੋਂ ਲਿਖਿਆ ਜਾਂਦਾ, ਫਲਾਣੇ ਜਿਹੜੀ ਟੈਸਟ ਨੇ ਉਹ ਬਾਹਰੋਂ ਲਿਖੇ ਜਾਂਦੇ, ਦਵਾਈਆਂ ਸਰਕਾਰ ਕਹਿੰਦੀ ਅੰਦਰੋਂ ਫ੍ਰੀ ਮਿਲਣਗੀਆਂ, ਪਰ ਉਹ ਨੱਬੇ ਪਰਸੈਂਟ ਦਵਾਈਆਂ ਬਾਹਰੋਂ ਖਰੀਦਣੀਆਂ ਪੈ ਰਹੀਆਂ।
ਜੀ ਜੀ ਬਿਲਕੁਲ। ਜੀ ਜੀ ਜੀ
ਇਹ ਕੀ ਹੈ ਸਾਰਾ ਕੁਝ? ਹੁਣ ਬਲੱਡ ਤੇ ਆ ਗਿਆ ਕੰਮ, ਕਿਉਂਕਿ ਬਲੱਡ ਤਾਂ ਇੱਕ ਐਸੀ ਚੀਜ਼ ਹੈ ਜਿਹੜੀ ਕਿਸੇ ਨੇ ਦਾਨ ਕਰਨੀ ਹੈ, ਦੂਜੇ ਨੂੰ ਕੰਮ ਆਉਣੀ ਹੈ, ਇਹ ਨਾ ਖਰੀਦੀ ਜਾ ਸਕਦੀ ਹੈ ਨਾ ਵੇਚੀ ਜਾ ਸਕਦੀ ਹੈ, ਇਹ ਕਾਨੂੰਨੀ ਅਪਰਾਧ ਹੈ।
ਜੀ ਜੀ ਬਿਲਕੁਲ।
ਫਿਰ ਇਹ ਕੀ ਹੈ, ਕੌਣ ਲੋਕ ਨੇ, ਕਿਉਂ ਇਸ ਤਰ੍ਹਾਂ ਕਰ ਰਹੇ?
ਇਹ ਸਹੀ ਬੜਾ ਕੁਝ ਬਲੱਡ ਬੈਂਕਸ ਨੇ, ਉਹਨਾਂ ਨੇ ਸ਼ੁਰੂ ਕੀਤਾ ਟ੍ਰੈਂਡ ਇੱਕ ਮਾਰਕੀਟਿੰਗ ਦਾ ਆਪਣਾ, ਇੱਕ ਮੈਂ ਕਹਾਂ ਪੇਸ਼ੈਂਟ ਨੂੰ ਕਸਟਮਰ ਨੂੰ ਅਟਰੈਕਟ ਕਰਨ ਦਾ।
ਹੂੰ ਹੂੰ
ਉਹਨਾਂ ਨੇ ਕਈ ਸਿਸਟਮ ਕਮਿਸ਼ਨ ਸੈੱਟ ਕਰਤੀ ਹਸਪੀਟਲਾਂ ਦੀ ਵੀ ਤੁਸੀਂ ਸਾਡੇ ਕੋਲ ਬਲੱਡ ਮੰਗਾਓ, ਤੁਹਾਨੂੰ ਅਸੀਂ ਆਹ ਕਿੰਨੀ ਕਮਿਸ਼ਨ ਦੇਵਾਂਗੇ, ਤੁਸੀਂ ਸਾਡੇ ਤੋਂ ਸੈੱਲ ਬੰਦਾ ਮੰਗਾਓ, ਅਸੀਂ ਇੰਨੀ ਕਮਿਸ਼ਨ ਦੇਵਾਂਗੇ।
ਅੱਛਾ। ਹੂੰ ਹੂੰ ਹੂੰ
ਸਾਡੇ ਸੋਰਸਿਸ ਨੇ, ਅਸੀਂ ਉਹਨਾਂ ਰਾਹੀਂ ਮਤਲਬ ਇਹਤੇ ਵਰਕ ਕਰ ਰਹੇ ਹਾਂ। ਤੇ ਕੁਝ ਨਾਲ ਸੰਸਥਾ ਦੇ ਪ੍ਰਧਾਨਾਂ ਨੂੰ ਵੀ ਹਾਇਰ ਕਰ ਲਿਆ। ਤੁਸੀਂ ਤੁਹਾਨੂੰ ਕੋਈ ਫੋਨ ਆਉਂਦਾ ਤੁਹਾਡਾ ਵੀ ਸਾਡਾ ਖੂਨਦਾਨੀ ਸੈੱਲਦਾਨੀ ਆਹ ਫਲਾਣੇ ਬਲੱਡ ਬੈਂਕ 'ਚ ਹੀ ਡੋਨੇਸ਼ਨ ਦਊਗਾ ਜੀ।
ਪਰ ਇਹ ਤਾਂ ਬਹੁਤ ਗਲਤ ਗੱਲ ਹੈ, ਇਸ ਤਰ੍ਹਾਂ ਖੂਨਦਾਨ ਕਰਨ ਵਾਲੇ ਦਾ ਭਰੋਸਾ ਉੱਠ ਜਾਊਗਾ।
ਜੀ ਲੋਕਾਂ ਦੀ ਜਿਹੜੀ ਇਨਸਾਨੀਅਤ ਮਰਦੀ ਜਾ ਰਹੀ ਹੈ, ਲੋਕ ਲਾਲਚੀ ਹੁੰਦੇ ਜਾ ਰਹੇ ਨੇ। ਤੇ ਕੁਝ ਜਿਹੜੇ ਨਵੇਂ ਨਵੇਂ ਮੈਂ ਕਹਾਂਗਾ ਛਲਾਰੂ ਪੈਦਾ ਹੋਏ ਨੇ ਬਲੱਡ ਦੀ ਸੇਵਾ ਵਿੱਚ, ਉਹਨਾਂ ਨੂੰ ਦਿਖ ਰਿਹਾ ਆਂਦਾ ਬਲੱਡ ਬੈਂਕਾਂ ਤੋਂ ਗਿਫਟਸ ਮਿਲ ਰਹੇ ਉਹਨਾਂ ਨੂੰ, ਦਾਰੂ ਮਿਲ ਰਹੀ ਆ, ਆਈਫੋਨ ਤੋਂ ਗਿਫਟ ਮਿਲ ਰਹੇ ਨੇ, ਪੈਸਾ ਮਿਲ ਰਿਹਾ।
ਹੂੰ
ਉਹਨਾਂ ਨੂੰ ਹਿਡਨ ਸੈਲਰੀਆਂ ਫਿਕਸ ਕਰਤੀਆਂ ਕਈ ਬਲੱਡ ਬੈਂਕਾਂ ਨੇ, ਉਹਨਾਂ ਨੇ ਹਿਡਨ ਹਾਇਰ ਕਰ ਲਏ ਉਹਨਾਂ ਨੇ ਮਤਲਬ ਐਨ ਜੀ ਓ ਦੇ ਪ੍ਰਧਾਨ, ਮੋਟੀਵੇਟਰ।
ਇਹ ਤੁਹਾਨੂੰ ਯਾਦ ਹੋਊਗਾ। ਹੂੰ
ਉਹ ਜਿਹੜੀ ਪਰ ਬਲੱਡ ਡੋਨੇਸ਼ਨ ਹੁੰਦੀ ਹੈ, ਜਿਵੇਂ ਸਰਕਾਰੀ ਤਾਂ ਮਤਲਬ ਮਿਲਦੀ ਹੈ ਪੰਜਾਹ ਰੁਪਏ, ਤੁਸੀਂ ਮਤਲਬ ਡੋਨਰ ਨੂੰ ਦੇਣਾ ਖਾਣਾ ਪੀਣਾ, ਦੁੱਧ ਕੇਲਾ ਜਾਂ ਖਰਚਾ ਕਰਨਾ ਬਿਲਕੁਲ ਜਾਇਜ਼ ਆ।
ਹੂੰ ਹੂੰ
ਪਰ ਜਿਹੜੇ ਕੋਈ ਪ੍ਰਾਈਵੇਟ ਬਲੱਡ ਬੈਂਕ ਨੇ ਉਹ ਬਹੁਤ ਦੇ ਰਹੇ ਨੇ, ਉਹ ਉਹ ਦੋ ਸੌ ਰੁਪਏ ਤੱਕ ਵੀ ਦੇ ਰਹੇ ਨੇ ਪ੍ਰਧਾਨਾਂ ਨੂੰ। ਉਹ ਪ੍ਰਧਾਨ ਅਟਰੈਕਟ ਹੋ ਰਹੇ ਨੇ, ਕੈਂਪ ਭਾਵੇਂ ਲਾਉਣ ਦਸ ਯੂਨਿਟ ਦਾ, ਨਾਲੇ ਪ੍ਰਧਾਨ ਜੀ ਦੀ ਫੋਟੋ ਅਖਬਾਰ 'ਚ ਆਉਂਦੀ ਆ, ਚੈਨਲ ਤੇ ਖਬਰ ਵੀ ਆਉਂਦੀ ਆ, ਨਾਲੇ ਪ੍ਰਧਾਨ ਜੀ ਜੇਬ 'ਚ ਸ਼ਾਮ ਨੂੰ ਦੋ ਹਜ਼ਾਰ ਰੁਪਏ ਪੈ ਜਾਂਦਾ।
ਹੂੰ ਦੇਖੋ, ਗੱਲ ਅਸੀਂ ਬੜੇ ਆਰਾਮ ਦੇ ਨਾਲ ਕਰ ਰਹੇ ਹਾਂ, ਪਰ ਇਹ ਮਸਲਾ ਬੜਾ ਗੰਭੀਰ ਹੈ।
ਬਹੁਤ ਗੰਭੀਰ ਮਸਲਾ ਜੀ।
ਜਿਹੜੀ ਗੱਲ ਗੁਰਮੁਖ ਸਿੰਘ ਇੱਥੇ ਕਰ ਰਹੇ ਨੇ, ਜਿਹੜੀ ਗੱਲ ਤੇ ਅਸੀਂ ਚਰਚਾ ਕਰ ਰਹੇ ਹਾਂ, ਵਿਸ਼ਾ ਕਰ ਰਹੇ ਹਾਂ, ਤੁਹਾਨੂੰ ਸੁਣਨ 'ਚ ਬੜੀ ਸੌਖੀ ਲੱਗਦੀ ਹੋਣੀ ਹੈ, ਪਰ ਇਹਦੀ ਗਹਿਰਾਈ 'ਚ ਜਾਇਓ, ਗੱਲ ਬੜੀ ਵੱਡੀ ਹੈ ਇਹ। ਕਿਸ ਤਰ੍ਹਾਂ ਲੋਕ ਖੂਨ ਦਾ ਧੰਦਾ ਕਰਨ ਲੱਗ ਗਏ, ਕਿਸ ਤਰ੍ਹਾਂ ਸੇਵਾ ਭਾਵ ਦਿਖਾ ਕੇ ਲੋਕ ਠੱਗੀਆਂ ਤੇ ਉਤਾਰੂ ਹੋ ਚੁੱਕੇ ਹੈ। ਸੋ ਮੈਨੇ ਵੀ ਇੱਕ ਪੋਸਟ ਪਾਈ ਸੀ, ਜਿਹੜੀ ਤੁਸੀਂ ਆਈਫੋਨ ਵਾਲੀ ਗੱਲ ਕਹੀ ਹੈ, ਮੇਰੇ ਵੀ ਜ਼ਿਹਨ ਦੇ ਵਿੱਚ ਮਾਮਲਾ ਆਇਆ ਸੀ, ਮੇਰੇ ਦਿਮਾਗ ਦੇ ਵਿੱਚ ਗੱਲ ਆਈ ਤੇ ਮੇਰੇ ਸਾਹਮਣੇ ਇੱਕ ਮਾਮਲਾ ਆਇਆ।
ਜੀ।
ਤੁਹਾਡੇ ਵਾਂਗੂ ਇੱਕ ਐਕਟਿਵਿਸਟ ਹੈਗਾ, ਉਹ ਵੀ ਖੂਨ ਸੇਵਾ ਕਰਦੇ ਆ ਖੂਨਦਾਨ ਦੀ। ਉਹਨਾਂ ਨੇ ਮੇਰੇ ਧਿਆਨ ਦੇ ਵਿੱਚ ਮਾਮਲਾ ਲਿਆਇਆ ਕਿ ਅਨੁਰਾਗ ਜੀ, ਲੋਕ ਆਈਫੋਨ ਗਿਫਟ ਕਰ ਰਹੇ ਆ। ਫਿਰ ਮੈਂ ਉਸਨੂੰ ਫੇਸਬੁੱਕ ਤੇ ਵੀ ਪਾਇਆ ਸੀ ਤੇ ਲੋਕਾਂ ਦੇ ਮੈਨੂੰ ਕਾਲਸ ਵੀ ਆਏ ਕਿ ਇਸ ਤਰ੍ਹਾਂ ਹੋ ਰਿਹਾ।
ਪਰ ਗੱਲ ਉਹੀ ਆ ਵੀ ਅਸੀਂ ਇੱਕ ਤਾਂ ਇਹ ਗੱਲ ਸੋਚਦੇ ਆ ਵੀ ਅਸੀਂ ਇਸ ਗੱਲ ਨੂੰ ਘੱਟ ਉਜਾਗਰ ਕਰੀਏ, ਕਿਉਂਕਿ ਖੂਨਦਾਨ ਇੱਕ ਐਸੀ ਸੇਵਾ ਹੈ ਜਿਹੜੀ ਸਿਰਫ ਇਨਸਾਨ ਕਰ ਸਕਦਾ, ਨਿਸਵਾਰਥ ਇਨਸਾਨ ਕਰ ਸਕਦਾ, ਤੇ ਉਹਨਾਂ ਦਾ ਭਰੋਸਾ ਨਾ ਕਿਤੇ ਉੱਠ ਜੇ।
ਜੀ ਬਿਲਕੁਲ।
ਪਰ ਹੁਣ ਜਿਸ ਲੈਵਲ ਤੇ ਤੁਸੀਂ ਗੱਲ ਕਰ ਰਹੇ ਹੋ, ਤੇ ਹੁਣ ਤਾਂ ਚੀਕ ਚੀਕ ਕੇ ਕਹਿਣ ਵਾਲੀ ਗੱਲ ਹੋ ਗਈ।
ਪਰ ਮੈਂ ਦੱਸਾਂ ਵੀ ਭਰੋਸਾ ਉੱਠੂ ਨਹੀਂ, ਭਰੋਸਾ ਵਧੂਗਾ।
ਹੂੰ
ਦੇਖੋ, ਜਦੋਂ ਕਹਿੰਦੇ ਆਪਾਂ ਕੋਈ ਗੰਦਗੀ ਹੁੰਦੀ ਹੈ, ਉਹਨੂੰ ਸਾਫ਼ ਕਰਨ ਲਈ ਝਾੜੂ ਫੇਰਨਾ ਹੀ ਪੈਂਦਾ।
ਹੂੰ
ਕਹਿੰਦੇ ਗੰਦਗੀ ਸਾਫ਼ ਕਰਨ ਲਈ ਗੰਦ 'ਚ ਵੜਨਾ ਵੀ ਪੈਂਦਾ।
ਬਿਲਕੁਲ।
ਤਾਂ ਤੁਹਾਨੂੰ ਯਾਦ ਹੋਊਗਾ, ਜਿਹੜੀ ਸਾਡੀ ਟੀਮ ਹੈ, ਪਹਿਲਾਂ ਵੀ ਇੱਕ ਪਟਿਆਲੇ ਦਾ ਪ੍ਰਾਈਵੇਟ ਬਲੱਡ ਬੈਂਕ ਬੰਦ ਕਰਾ ਚੁੱਕੀ ਹੈ, ਜੋ ਕਿ ਅੱਜ ਵੀ ਉਹ ਸੀਲ ਹੀ ਪਿਆ, ਨਾ ਹੀ ਬਲੱਡ ਬੈਂਕ ਕਦੇ ਖੁੱਲਦਾ।
ਹੂੰ ਜੀ।
ਠੀਕ ਆ, ਉਹਦੇ ਲਈ ਵੀ ਸਾਨੂੰ ਬਹੁਤ ਸਾਰੇ ਸਾਨੂੰ ਧਮਕੀਆਂ, ਆਫਰ, ਲਾਲਚ ਬਹੁਤ ਕੁਝ ਆਇਆ, ਪਰ ਅਸੀਂ ਡਟੇ ਰਹੇ।
ਹੂੰ
ਤਾਂ ਹੁਣ ਫਿਰ ਮੇਰੀ ਚੇਤਾਵਨੀ ਹੈ ਪਟਿਆਲਾ ਦੇ ਪ੍ਰਾਈਵੇਟ ਬਲੱਡ ਬੈਂਕਾਂ ਨੂੰ, ਜਿਹੜੇ ਕਿ ਲੋਕਾਂ ਨੂੰ ਧੋਖਾ ਕਰ ਰਹੇ ਨੇ, ਲੋਕਾਂ ਨੂੰ ਮਜਬੂਰ ਕਰ ਰਹੇ ਨੇ, ਜਿਹੜਾ ਕਿ ਬਲੱਡ ਨੂੰ ਇੱਕ ਬਿਜ਼ਨਸ ਬਣਾਤਾ ਨਾ ਸੇਵਾ ਨੂੰ, ਉਹਨਾਂ ਨੂੰ ਚੇਤਾਵਨੀ ਹੈ, ਸਾਡੇ ਦਿੱਕੇ ਚੋਂ ਚੜ੍ਹ ਜਾਓਗੇ, ਨਾ ਤਾਂ ਅਸੀਂ ਸਮਝੌਤਾ ਕਰਨਾ, ਨਾ ਅਸੀਂ ਪੈਸੇ ਖਾਣੇ, ਨਾ ਅਸੀਂ ਡਰਨਾ, ਨਾ ਦਬਣਾ।
ਹੂੰ ਹੂੰ ਹੂੰ
ਅਸੀਂ ਤੁਹਾਡੇ ਤੇ ਅੱਜ ਇਹੋ ਜਿਹੀ ਕਾਰਵਾਈ ਕਰਾਂਗੇ, ਤੁਸੀਂ ਉਹ ਯਾਦ ਰੱਖੋਗੇ। ਤਾਂ ਹਜੇ ਵੀ ਇਹ ਇੱਕ ਬੇਨਤੀ ਸਮਝ ਲਓ, ਵਾਰਨਿੰਗ ਸਮਝ ਲਓ ਵੀ ਜਿਹੜੀ ਇਹ ਸੇਵਾ ਬਹੁਤ ਪਵਿੱਤਰ ਸੇਵਾ ਹੈ। ਮੈਂ ਖੁਦ ਅਠਾਰਾਂ ਸਾਲ ਤੋਂ ਇਸ ਸੇਵਾ 'ਚ ਵਿਚਰ ਰਿਹਾ, ਚੁਰਾਸੀ ਵਾਰ ਮੈਂ ਆਪਣੇ ਸੈੱਲ ਚਾਲੀ ਵਾਰ ਖੂਨਦਾਨ ਕਰ ਚੁੱਕਿਆ।
ਜੀ।
ਪਰ ਜਿਹੜੀ ਹਾਂ ਇੱਕ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਉਹ ਮਜਬੂਰ ਕਰਕੇ ਉਹਨਾਂ ਨੂੰ ਮਤਲਬ ਇੱਕ ਕਹਿ ਰਹੇ ਆ ਫਲਾਣੇ ਬਲੱਡ ਬੈਂਕ ਤੋਂ ਹੀ ਬਲੱਡ ਲੈ ਕੇ ਆਓ।
ਹੂੰ
ਸਾਡੇ ਕੋਲ ਹਸਪੀਟਲਾਂ ਦੀ ਰਿਕਾਰਡਿੰਗ ਪਈਆਂ ਨੇ।
ਅੱਛਾ।
ਹਸਪੀਟਲ ਪੇਸ਼ੈਂਟ ਨੂੰ ਕਹਿ ਰਿਹਾ ਕਿ ਤੁਸੀਂ ਫਲਾਣੇ ਬਲੱਡ ਬੈਂਕ ਜਾਓ, ਉੱਥੇ ਹੀ ਬਲੱਡ ਲੈ ਕੇ ਆਉਣਾ, ਅਸੀਂ ਤੁਸੀਂ ਦੂਜੇ ਬਲੱਡ ਬੈਂਕ ਦਾ ਬਲੱਡ ਲਾਣਾ ਹੀ ਨਹੀਂ ਹੈਗਾ।
ਹੂੰ
ਤਾਂ ਪਰ ਇਹਦੇ ਮੈਂ ਘੁੰਮ ਘੁਮਾ ਕਹਾਂਗਾ ਵੀ ਜਿੰਨੀ ਆਪਣੀ ਸਮੱਸਿਆ ਭਾਵੇਂ ਬਲੱਡ ਦੀ ਆ ਜਾਂ ਹੋਰ ਵੀ ਹੈਗੇ ਨੇ, ਘੁੰਮ ਘੁਮਾ ਕੇ ਜਨਤਾ ਜ਼ਿੰਮੇਵਾਰ ਆ।
ਦੇਖੋ ਕਮਾਲ ਦੀ ਗੱਲ। ਹੂੰ
ਜਨਤਾ ਆਪਣੀ ਸੰਘਰਸ਼ ਮਹੀਨ ਹੋ ਗਈ, ਲੋਕਾਂ 'ਚ ਹਿੰਮਤ ਨਹੀਂ ਰਹੀ ਹੈਗੀ ਸੰਘਰਸ਼ ਕਰਨ ਦੀ, ਲੋਕ ਲੋਕ ਬੇਹਿੰਮਤੇ ਹੋ ਗਏ ਨੇ।
ਹੂੰ ਬਿਲਕੁਲ। ਹੂੰ
ਤੇ ਲੋਕ ਚਾਹੁੰਦੇ ਨੇ ਕਿ ਜਿਵੇਂ ਪਹਿਲਾਂ ਵੀ ਗੱਲ ਕਰਦੇ ਆਪਾਂ ਵੀ ਭਗਤ ਸਿੰਘ ਜ਼ਰੂਰ ਜੰਮੇ ਦੁਬਾਰਾ, ਪਰ ਸਾਡੇ ਨੇ ਗੁਆਂਢੀ ਦੇ ਘਰੇ, ਮਤਲਬ ਉਹਨਾਂ 'ਚ ਇੱਕ ਹਿੰਮਤ ਨਹੀਂ ਹੈਗੀ ਸੰਘਰਸ਼ ਕਰਨ ਦੀ।
ਹੂੰ ਹਾਂ ਬਿਲਕੁਲ।
ਪਰ ਅਸੀਂ ਤਾਂ ਕਹਿੰਦੇ ਸਾਨੂੰ ਇੱਕ ਲਿਖਤ ਸ਼ਿਕਾਇਤ ਦੇ ਜੋ, ਸੰਘਰਸ਼ ਅਸੀਂ ਕਰ ਬੈਠੇ ਹਾਂ, ਸਾਡੇ ਕੋਲ ਤਜਰਬੇਕਾਰ ਹੈਗੇ ਨੇ ਆਗੂ, ਉਹ ਸੰਘਰਸ਼ ਆਪੇ ਕਰਨਗੇ, ਸਾਨੂੰ ਸਭ ਪਤਾ ਕਿਵੇਂ ਪੈਰਵੀ ਕਰਨੀ ਹੈ, ਕਿਵੇਂ ਪਰਚੇ ਕਰਾਉਣੇ ਨੇ, ਕਿਵੇਂ ਕੁਛ ਕੀ ਕਰਨਾ।
ਹੂੰ ਹੂੰ
ਤੇ ਉਹਨਾਂ ਲੋਕਾਂ ਨੂੰ ਮੇਰੀ ਇੱਕ ਛੋਟੀ ਜਿਹੀ ਅਪੀਲ ਹੈ, ਇੱਕ ਸ਼ੇਅਰ ਰਾਹੀਂ ਇੱਕ ਮੈਂ ਬਾਬਾ ਨਾਜ਼ਮੀ ਦਾ ਸ਼ੇਅਰ ਅਰਜ਼ ਕਰਨਾ ਚਾਹਾਂ ਉਹਨਾਂ ਲੋਕਾਂ ਵਾਸਤੇ ਜਿਹੜੇ ਬੇਹਿੰਮਤੇ ਨੇ।
ਜ਼ਰੂਰ। ਹੂੰ
ਬੇਹਿੰਮਤੇ ਨੇ ਉਹ ਲੋਕ ਜੇ ਕਿ ਜਿਹੜੇ ਬਹਿ ਕੇ ਕਰਨ ਸ਼ਿਕਵਾ ਮੁਕੱਦਰਾਂ ਦਾ, ਬੇਹਿੰਮਤੇ ਨੇ ਉਹ ਲੋਕ ਜਿਹੜੇ ਬਹਿ ਕੇ ਕਰਨ ਸ਼ਿਕਵਾ ਮੁਕੱਦਰਾਂ ਦਾ, ਉੱਗਣ ਪੈਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ, ਮੰਜ਼ਿਲ ਹਮੇਸ਼ਾ ਉਹਨਾਂ ਨੂੰ ਹੀ ਮਿਲਦੀ ਆ ਜਿਹੜੇ ਘਰੋਂ ਤੁਰਨ ਬਣਾ ਕੇ ਨਕਸ਼ਾ ਸਫ਼ਰਾਂ ਦਾ।
ਹੂੰ ਹੂੰ ਨਾ ਪੱਥਰ। ਹੂੰ ਬਿਲਕੁਲ ਸਹੀ ਕਿਹਾ ਤੁਸੀਂ। ਇਹ ਮੈਂ ਹੁਣ ਥੋੜੀ ਦੇਰ ਪਹਿਲਾਂ ਵੀ ਇੱਕ ਲਾਈਵ ਕੀਤਾ, ਉਸ ਦੇ ਵਿੱਚ ਵੀ ਮੈਂ ਇਹੀ ਕਿਹਾ ਕਿ ਲੋਕਾਂ ਨੂੰ ਥੋੜਾ ਜਿਹਾ ਜਾਗਰੂਕ ਹੋਣਾ ਪਏਗਾ, ਥੋੜਾ ਜਿਹਾ ਬੋਲਣ ਦੀ ਆਦਤ ਪਾਣੀ ਪਊਗੀ।
ਜੀ ਬਿਲਕੁਲ। ਜੀ
ਇਹ ਨਹੀਂ ਕਿ ਕੁਝ ਲੋਕ ਹੀ ਤੁਹਾਡੀ ਜ਼ਿੰਮੇਵਾਰੀ ਸਮਝਣ, ਤੁਸੀਂ ਆਪ ਵੀ ਆਪਣੀ ਜ਼ਿੰਮੇਵਾਰੀ ਸਮਝੋ। ਜਿੱਥੇ ਤੁਹਾਡੇ ਨਾਲ ਧੱਕਾ ਹੋ ਰਿਹਾ ਉੱਥੇ ਜ਼ਰੂਰ ਬੋਲੋ। ਕਿਸੇ ਐਸੀ ਗੱਲ ਦੇ ਉੱਤੇ ਅਸੀਂ ਲੜ ਪੈਂਦੇ ਹਾਂ ਜਿਹੜੀ ਗੱਲ ਤੇ ਨਾ ਲੜੇ ਬਿਨਾਂ ਸਰ ਸਕਦਾ। ਜਿਵੇਂ ਕਿ ਕਿਸੇ ਦੀ ਕਾਰ ਦੇ ਨਾਲ ਸਕੂਟਰ ਵੱਜ ਗਿਆ ਜਾਂ ਸਕੂਟਰ ਨਾਲ ਸਕੂਟਰ ਵੱਜ ਗਿਆ, ਉੱਥੇ ਅਸੀਂ ਲੜ ਪੈਂਦੇ ਹਾਂ, ਬਵਾਲ ਕਰ ਲੈਂਦੇ ਹਾਂ। ਪਰ ਜਿੱਥੇ ਸਾਡੇ ਹੱਕ ਮਰਦੇ ਆ ਉੱਥੇ ਅਸੀਂ ਲੜਦੇ ਨਹੀਂ, ਉੱਥੇ ਅਸੀਂ ਗੱਲ ਹੀ ਨਹੀਂ ਕਰ ਰਹੇ।
ਜੀ ਬਿਲਕੁਲ ਜੀ।
ਕਿੱਡੀ ਵੱਡੀ ਗੱਲ ਅਸੀਂ ਬੈਠ ਕੇ ਇੱਥੇ ਕਰ ਰਹੇ ਹਾਂ, ਤੁਸੀਂ ਅੰਦਾਜ਼ਾ ਨਹੀਂ ਲਗਾ ਸਕਦੇ। ਉਹੀ ਬੰਦਾ ਇਸ ਗੱਲ ਦਾ ਅੰਦਾਜ਼ਾ ਲਗਾ ਸਕਦਾ ਜਿਸਨੇ ਕਦੇ ਖੂਨਦਾਨ ਕੀਤਾ ਹੋਵੇਗਾ ਜਾਂ ਕਿਸੇ ਨੇ ਖੂਨਦਾਨ ਲਿੱਤਾ ਹੋਵੇਗਾ, ਉਹ ਵਿਅਕਤੀ।
ਜੀ ਬਿਲਕੁਲ।
ਤੇ ਗੁਰਮੁਖ ਜੀ ਨੇ ਜਿਸ ਤਰ੍ਹਾਂ ਕਿਹਾ ਕਿ ਇਹਨਾਂ ਦੀ ਚੇਤਾਵਨੀ ਉਹ ਹੈ, ਤੇ ਅਸੀਂ ਵੀ ਕਹਿੰਦੇ ਹਾਂ ਕਿ ਇਹ ਚੇਤਾਵਨੀ ਦੇ ਰਹੇ ਹਾਂ ਤੇ ਫਿਰ ਕਾਰਵਾਈ ਹੋਊਗੀ।
ਜਿਹੜੇ ਲੋਕ ਆਈਫੋਨ, ਸ਼ਰਾਬ, ਪੈਸਾ, ਤਨਖਾਹ, ਇਹ ਸਭ ਦੇ ਲਾਲਚ ਦੇ ਵਿੱਚ ਇੱਕ ਪਵਿੱਤਰ ਦਾਨ ਨੂੰ ਵਪਾਰ ਬਣਾ ਰਹੇ ਹੈ, ਉਹਨਾਂ ਦਾ ਇੱਥੇ ਵੀ ਭਲਾ ਨਹੀਂ ਹੋਣਾ ਤੇ ਅੱਗੇ ਵੀ ਭਲਾ ਨਹੀਂ ਹੋਣਾ। ਇਸ ਕਰਕੇ ਸੁਧਰੋ। ਜੇਕਰ ਕੋਈ ਵੀ ਇਸ ਤਰ੍ਹਾਂ ਦਾ ਬੰਦਾ ਤੁਹਾਡੇ ਸਾਹਮਣੇ ਆਂਦਾ, ਤੁਹਾਡੀ ਗ੍ਰਿਫਤ ਦੇ ਵਿੱਚ ਆਂਦਾ, ਤੇ ਉਸ ਤੇ ਪੁਲਿਸ ਜਾਂ ਪ੍ਰਸ਼ਾਸਨ ਕਿਸ ਤਰ੍ਹਾਂ ਦੀ ਕਾਰਵਾਈ ਕਰਦਾ?
ਉਸ ਤੇ ਕਾਰਵਾਈ ਕਈ ਤਰ੍ਹਾਂ ਦੀ ਹੁੰਦੀਆਂ ਨੇ, ਜਿਹਦੇ 'ਚ ਦੋ ਡਿਪਾਰਟਮੈਂਟ ਕੰਮ ਕਰਦੇ ਨੇ। ਇੱਕ ਤਾਂ ਸਾਡਾ ਹੈਗਾ ਡਰੱਗ ਡਿਪਾਰਟਮੈਂਟ ਆ, ਫੂਡ ਐਂਡ ਸਪਲਾਈ, ਦੂਜਾ ਪੁਲਿਸ ਡਿਪਾਰਟਮੈਂਟ।
ਜੀ। ਹੂੰ
ਜਿੱਦਾਂ ਕੋਈ ਬਲੱਡ ਬੈਂਕ ਇਨਵੋਲਵ ਹੁੰਦਾ ਤਾਂ ਉਹ ਬਲੱਡ ਬੈਂਕ ਸੀਲ ਹੁੰਦਾ ਤੇ ਐਕਸ਼ਨ ਆਉਂਦਾ ਤੇ ਲਾਇਸੈਂਸ ਉਹਨਾਂ ਦੇ ਕਈ ਵਾਰ ਕੈਂਸਲ ਹੋ ਜਾਂਦੇ ਨੇ। ਦੂਜਾ ਜਿਹੜੀ ਉਸ ਤੋਂ ਬਾਅਦ ਪੁਲਿਸ ਦੀ ਕਾਰਵਾਈ ਹੁੰਦੀ ਹੈ, ਉਹਦੇ ਪਰਚਾ ਦਰਜ ਹੁੰਦਾ, ਉਹਦੇ ਵਿੱਚ ਉਹਨਾਂ ਨੂੰ ਸਜ਼ਾ ਵੀ ਮਿਲਦੀ ਹੈ।
ਜੀ। ਹੂੰ
ਬਹੁਤ ਸਾਰੇ ਇਹੋ ਜਿਹੇ ਬਲੱਡ ਬੈਂਕ ਹੈਗੇ ਨੇ ਪੰਜਾਬ ਦੇ ਜਾਂ ਪਟਿਆਲਾ ਦੇ ਵੀ, ਜਿਹਨਾਂ ਦੇ ਹਜੇ ਤੱਕ ਮਤਲਬ ਕੋਰਟ ਕੇਸ ਚੱਲ ਰਹੇ ਨੇ ਤੇ ਮਾਣਯੋਗ ਅਦਾਲਤ ਵੱਲੋਂ ਉਹਨਾਂ ਦੇ ਕੇਸ ਪੈਂਡਿੰਗ ਨੇ, ਉਹਨਾਂ ਨੂੰ ਕਦੇ ਸਜ਼ਾ ਵੀ ਹੋ ਸਕਦੀ ਹੈ।
ਜੀ। ਹੂੰ
ਤੇ ਬਾਕੀ ਮੈਂ ਕਹਾਂ ਇੱਕ ਬੇਨਤੀ ਖੂਨਦਾਨੀਆਂ ਨੂੰ ਕਿ ਤੁਹਾਨੂੰ ਖੁਦ ਵੀ ਜਾਗਰੂਕ ਹੋਣਾ ਪਊਗਾ, ਤੁਹਾਨੂੰ ਆਪਣੀ ਲਈ ਸਮਝ ਆ ਵਧਾਉਣੀ ਪਊਗੀ।
ਹੂੰ ਹਾਂ,
ਤੇ ਤੁਹਾਨੂੰ ਜਦੋਂ ਬੰਦਾ ਕੋਈ ਫੋਨ ਕਰਦਾ, ਭਾਵੇਂ ਕੋਈ ਸੰਸਥਾ ਦਾ ਪ੍ਰਧਾਨ ਹੈ, ਭਾਵੇਂ ਕੋਈ ਬਲੱਡ ਬੈਂਕ ਹੈ, ਤੁਸੀਂ ਦੇਖਣਾ ਵੀ ਤੁਸੀਂ ਜਿੱਥੇ ਜਾ ਰਹੇ ਹੋ ਉੱਥੇ ਲੋੜ ਕਿੰਨੀ ਕੁ ਬਲੱਡ ਦੀ।
ਹੂੰ ਹੂੰ
ਕਿਉਂਕਿ ਇੱਕ ਆਪਾਂ ਗੱਲ ਕਰੀਏ ਤੱਥਾਂ ਦੇ ਆਧਾਰ ਤੇ ਤਾਂ ਸਰਕਾਰੀ ਬਲੱਡ ਬੈਂਕ ਰਜਿੰਦਰਾ ਦੀ ਡੇਲੀ ਦੀ ਖਪਤ ਹੈਗੀ ਹੈ ਅੱਸੀ ਤੋਂ ਨੱਬੇ ਯੂਨਿਟ ਦੀ ਹੈ ਡੇਲੀ ਦੀ।
ਹੂੰ ਠੀਕ ਹੈ।
ਤਿੰਨ ਸੌ ਬੱਚਾ ਉਹਨਾਂ ਨੇ ਅਡਾਪਟ ਕੀਤਾ ਥੈਲੇਸੀਮੀਆ ਦਾ।
ਹੂੰ
ਇੱਥੇ ਦੋ ਪੁਆਇੰਟ ਬੜੇ ਸਟਰੋਂਗ ਨੇ। ਥੈਲੇਸੀਮੀਆ ਬੱਚਿਆਂ ਨੂੰ ਜਿਹੜਾ ਬਲੱਡ ਲੱਗਣਾ ਹਰ ਹਫ਼ਤੇ ਬਾਅਦ, ਪੰਦਰਾਂ ਦਿਨ ਬਾਅਦ, ਉਹ ਬਲੱਡ ਸਿਰਫ ਫ੍ਰੀ ਆਫ ਕੋਸਟ ਸਿਰਫ ਔਰ ਸਿਰਫ ਸਰਕਾਰੀ ਬਲੱਡ ਬੈਂਕ ਦੇ ਰਿਹਾ ਰਜਿੰਦਰਾ ਦਾ, ਪ੍ਰਾਈਵੇਟ ਬਲੱਡ ਬੈਂਕ ਕੋਈ ਨਹੀਂ ਦੇ ਰਿਹਾ।
ਹਾਂ, ਹੂੰ ਨਹੀਂ ਦਿੰਦਾ, ਠੀਕ।
ਤੁਹਾਡੀ ਡੋਨੇਸ਼ਨ ਉੱਥੇ ਦੇ ਤਾਂ ਤੇ ਨਹੀਂ ਬਣਦੀ ਆ।
ਹੂੰ
ਦੂਜਾ, ਉੱਥੇ ਡੇਲੀ ਦੀ ਖਪਤ ਆ ਅੱਸੀ ਯੂਨਿਟ ਦੀ, ਤੇ ਕਿਸੇ ਵੀ ਪਟਿਆਲਾ ਦੇ ਪ੍ਰਾਈਵੇਟ ਬਲੱਡ ਬੈਂਕ 'ਚ ਡੇਲੀ ਦੀ ਪੰਦਰਾਂ ਵੀਹ ਤੋਂ ਯੂਨਿਟ ਦੀ ਖਪਤ ਹੈ ਨਹੀਂ।
ਪਰ ਇੱਥੇ ਮੈਂ ਗੱਲ ਕਹਾਂ ਤੁਹਾਨੂੰ, ਇਹ ਮੈਂ ਆਪਣਾ ਨਿੱਜੀ ਤਜਰਬਾ ਤੁਹਾਡੇ ਨਾਲ ਸਾਂਝਾ ਕਰ ਰਿਹਾ, ਤੁਹਾਡਾ ਵੀ ਤਜਰਬਾ ਇਹਦੇ ਨਾਲ ਜੁੜੇਗਾ।
ਜੀ। ਜੀ
ਸਰਕਾਰੀ ਔਰ ਪ੍ਰਾਈਵੇਟ ਵਿੱਚ ਅੰਤਰ ਬੜਾ।
ਜੀ।
ਤੁਸੀਂ ਰਜਿੰਦਰਾ ਹਸਪਤਾਲ ਹੁਣ ਚਲੇ ਜਾਓ, ਕਹੋ ਅਸੀਂ ਕੱਲ੍ਹ ਨੂੰ ਬਲੱਡ ਡੋਨੇਸ਼ਨ ਬੈਂਕ ਜਿਹੜਾ ਕੈਂਪ ਹੈ ਉਹ ਆਰਗੇਨਾਈਜ਼ ਕਰਨਾ, ਉਹਨਾਂ ਦੀਆਂ ਕੰਡੀਸ਼ਨਾਂ ਐ ਆ ਜਿਵੇਂ ਆਪਾਂ ਲੋਨ ਲੈਣਾ ਹੋਵੇ।
ਜੀ। ਜੀ।
ਕਿੱਥੇ ਦਾ ਇੱਕ ਸੰਸਥਾ ਵੰਦੇ ਮਾਤਰਮ ਦਲ ਨੇ ਇੱਕ ਬਲੱਡ ਡੋਨੇਸ਼ਨ ਕੈਂਪ ਅਰੇਂਜ ਕੀਤਾ, ਉਹਨਾਂ ਦਾ ਸੱਠ ਤੋਂ ਸੱਤਰ ਹਜ਼ਾਰ ਰੁਪਏ ਖਰਚ ਹੁੰਦਾ ਇੱਕ ਬਲੱਡ ਡੋਨੇਸ਼ਨ ਜਿਹੜਾ ਹੈ ਕੈਂਪ ਆਰਗੇਨਾਈਜ਼ ਕਰਨ ਲਈ।
ਜੀ। ਜੀ। ਬਿਲਕੁਲ ਹੋ ਜਾਂਦਾ ਜੀ।
ਉਸ ਤੋਂ ਬਾਅਦ ਸੱਤਰ ਹਜ਼ਾਰ ਲਾਉਣ ਤੋਂ ਬਾਅਦ ਪੰਜ ਸੌ ਹਜ਼ਾਰ ਬੰਦੇ ਨੂੰ ਕਾਲ ਕਰਨੀ ਪੈਂਦੀ ਹੈ, ਤਾਂ ਸੌ ਡੇਢ ਸੌ ਬੰਦਾ ਉੱਥੇ ਪਹੁੰਚਦਾ ਖੂਨਦਾਨ ਕਰਨ ਲਈ।
ਜੀ।
ਅਦਰਵਾਈਜ਼ ਇਹ ਨਹੀਂ ਕਿ ਅਸੀਂ ਪੰਜਾਹ ਕਾਲਾਂ ਕੀਤੀਆਂ ਦੋ ਸੌ ਬੰਦਾ ਆ ਗਿਆ।
ਜੀ।
ਬੰਦਾ ਸੌ ਕਾਲ ਕਰਦਾ ਤਾਂ ਦੋ ਬੰਦੇ ਆਉਂਦੇ ਆ, ਦਸ ਆਉਂਦੇ ਆ। ਤੁਹਾਡਾ ਤਜਰਬਾ ਵੱਧਦਾ, ਤੁਸੀਂ ਵੱਧ ਕੈਂਪ ਲਗਾ।
ਬਿਲਕੁਲ
ਫਿਰ ਬੈਂਕ ਜਿਹੜਾ ਸਰਕਾਰੀ ਬੈਂਕ ਹੈ ਉਸ ਦਾ ਰਵੱਈਆ ਕੀ ਹੁੰਦਾ? ਅਸੀਂ ਨੌ ਵਜੇ ਆਵਾਂਗੇ, ਦੋ ਵਜੇ ਚਲੇ ਜਾਵਾਂਗੇ।
ਜੀ ਬਿਲਕੁਲ।
ਪੰਜਾਹ ਪਰਸੈਂਟ ਲੋਕਾਂ ਨੂੰ ਰਿਜੈਕਟ ਕਰ ਦਿੰਦੇ ਆ ਉਸ ਕਾਰਨ ਕਰਕੇ ਜਿਸ ਕਰਕੇ ਉਹਦਾ ਪ੍ਰਾਈਵੇਟ ਬੈਂਕ ਜਿਹੜਾ ਹੈ ਬਲੱਡ ਲੈ ਲੈਂਦਾ।
ਜੀ।
ਤੀਸਰੀ ਗੱਲ, ਉਹਨਾਂ ਦੇ ਅੰਦਰ ਜਿਹੜੀ ਕਹਿ ਲਈਏ ਨਾ ਕਿ ਇੱਕ ਭਾਵਨਾ ਦੀ ਘਾਟ ਨਜ਼ਰ ਆਉਂਦੀ ਹੈ।
ਜੀ।
ਉਹ ਗਿਆਰਾਂ, ਜੇਕਰ ਉਹਨਾਂ ਨੇ ਬਾਰਾਂ ਵਜੇ ਦਾ ਟਾਈਮ ਦਿੱਤਾ ਤਾਂ ਸਵਾ ਗਿਆਰਾਂ ਵਜੇ ਕੰਮ ਇਕੱਠਾ ਕਰਨਾ ਸ਼ੁਰੂ ਕਰ ਦਿੰਦੇ ਆ। ਪ੍ਰਾਈਵੇਟ ਵਾਲੇ ਬਾਅਦ ਦੇ ਵਿੱਚ ਵੀ ਬੈਠੇ ਰਹਿੰਦੇ ਆ।
ਜੀ।
ਇਹਨਾਂ ਕਰਕੇ ਵੀ ਇਹਨਾਂ ਤੇ ਵੀ ਕਾਰਵਾਈ ਬਣਦੀ ਹੈ। ਜਿਹੜੇ ਮੁਲਾਜ਼ਮ ਤਨਖਾਹਾਂ ਮੋਟੀਆਂ ਲੈਂਦੇ ਆ, ਪ੍ਰਾਈਵੇਟ ਵਾਲੇ ਦੀ ਤਨਖਾਹ ਘੱਟ ਹੈ, ਸਰਕਾਰੀ ਵਾਲੇ ਦੀ ਵੱਧ ਹੈ, ਤੇ ਕੰਮ ਉਹ ਘੱਟ ਕਰ ਰਹੇ ਆ ਤੇ ਪ੍ਰਾਈਵੇਟ ਵਾਲੇ ਵੱਧ ਕਰ ਰਹੇ। ਇਹਨਾਂ ਤੇ ਵੀ ਤੁਸੀਂ ਆਵਾਜ਼ ਬੁਲੰਦ ਕਰੋ, ਇਹਨਾਂ ਤੇ ਵੀ ਕਾਰਵਾਈ ਕਰਾਓ।
ਤੁਹਾਡੀ ਪਹਿਲੀ ਲਾਈਨ ਵਿੱਚ ਇਹਦਾ ਸਾਰੇ ਮਤਲਬ ਜਵਾਬ ਦਿੰਦਾ ਮੈਂ।
ਹੂੰ ਹੂੰ ਹਾਂ
ਤੁਸੀਂ ਕਿਹਾ ਨਾ ਸਰਕਾਰੀ ਬਲੱਡ ਬੈਂਕ, ਜਿੱਥੇ ਮੂਹਰੇ ਸਰਕਾਰੀ ਲੱਗ ਗਿਆ, ਭਾਵੇਂ ਸਰਕਾਰੀ ਬਲੱਡ ਬੈਂਕ ਆ, ਭਾਵੇਂ ਸਰਕਾਰੀ ਡਿਪਾਰਟਮੈਂਟ ਹੋਰ ਵੀ ਨੇ, ਸਾਰੇ ਪਾਸੇ ਆਹੀ ਹਾਲ ਹੈ।
ਹਾਂ ਬਿਲਕੁਲ।
ਪਰ ਜੇ ਆਪਾਂ ਸਰਕਾਰੀ ਬਲੱਡ ਬੈਂਕ ਜਾਣਾ ਹੀ ਬੰਦ ਕਰ ਦਾਂਗੇ ਤਾਂ ਫਿਰ ਉਹਨਾਂ ਦੇ ਮਨਸੂਬੇ ਤੇ ਪ੍ਰਾਈਵੇਟ ਦੇ ਹੋਰ ਪੂਰੇ ਹੋਣਗੇ।
ਹੂੰ
ਉਹ ਤਾਂ ਚਾਹੁੰਦੇ ਨੇ ਲੋਕ ਉੱਥੇ ਨਾ ਹੀ ਜਾਣ, ਤੇ ਇਹਨਾਂ ਕੋਲ ਉੱਥੇ ਦੇ ਜਿਹੜੇ EMPLOYEE ਨੇ ਉਹ ਵੀ ਚਾਹੁੰਦੇ ਨੇ ਲੋਕ ਇੱਥੇ ਘੱਟ ਹੀ ਆਉਣ, ਨਾ ਆਉਣ।
ਹਾਂ।
ਪਰ ਜਿੰਨਾ ਕੁ ਮੈਂ ਕਹਿੰਦਾ ਉੱਥੇ ਜਾਵਾਂਗੇ ਆਪਾਂ, ਉਹਦੀ ਖਾਮੀਆਂ ਪਤਾ ਲੱਗਣਗੀਆਂ, ਉਜਾਗਰ ਕਰਾਂਗੇ, ਵਿਰੋਧ ਕਰਾਂਗੇ ਤਾਂ ਸੁਧਾਰ ਆਊਗਾ।
ਹੂੰ
ਤੇ ਤੁਹਾਨੂੰ ਦੱਸਦਾ ਮੈਂ ਥੋੜ੍ਹੀ ਨੌਲੇਜ ਵਾਸਤੇ ਵੀ, ਅਸੀਂ ਸਰਕਾਰੀ ਰਜਿੰਦਰਾ ਹਸਪਤਾਲ ਦੇ ਵੀ ਕਈ EMPLOYEE ਟ੍ਰਾਂਸਫਰ ਕਰਵਾਏ ਨੇ, ਸਸਪੈਂਡ ਵੀ ਕਰਾਏ ਨੇ।
ਹੂੰ ਜੀ।
ਅਸੀਂ ਮਤਲਬ ਇਕੱਲੀ ਸੇਵਾ, ਸਮਾਜ ਸੇਵਾ ਨਹੀਂ ਕਰਦੇ, ਸਮਾਜ ਸੁਧਾਰ ਵੀ ਕਰਦੇ ਹਾਂ।
ਹੂੰ
ਮਤਲਬ ਉਹਦੀ ਗੱਲ ਹੈ ਕਿ ਤੁਹਾਨੂੰ ਸੰਘਰਸ਼ ਕਰਨਾ ਪਊਗਾ, ਤੁਹਾਨੂੰ ਲਿਖਤ ਸ਼ਿਕਾਇਤ ਦੇਣੀ ਪਊਗੀ।
ਹੂੰ
ਤੁਸੀਂ ਸਿਰਫ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਜਾਂ ਬੋਲ ਕੇ ਇੰਟਰਵਿਊ ਦੇ ਕੇ ਨਹੀਂ ਹੱਲ ਕੱਢ ਸਕਦੇ।
ਹਾਂ।
ਜਿਹੜੀ ਲਿਖਤ ਸ਼ਿਕਾਇਤ ਹੈ ਉਹ ਉੱਪਰ ਤੱਕ ਜਾਊਗੀ, ਉਹਦੇ ਜ਼ਰੂਰ ਕਾਰਵਾਈ ਹੁੰਦੀ ਹੈ, ਭਾਵੇਂ ਉਹ ਦੇਰ ਹੋਵੇ, ਹੁੰਦੀ ਜ਼ਰੂਰ ਹੈ।
ਹੂੰ
ਪਰ ਲੋਕ ਲਿਖਤ ਸ਼ਿਕਾਇਤ ਦੇਣ 'ਚ ਹੀ ਕਤਰਾਉਂਦੇ ਨੇ ਵੀ ਅਸੀਂ ਨਾਲ ਖੱਜਲ ਹੋਵਾਂਗੇ।
ਹੂੰ ਬਿਲਕੁਲ। ਹੂੰ
ਤੁਸੀਂ ਜੇ ਕੁਛ ਸੁਧਾਰ ਭਾਲਦੇ, ਤੁਹਾਨੂੰ ਨਾਲ ਖੱਜਲ ਹੋਣਾ ਪਊਗਾ, ਮਤਲਬ ਖੇਚਲ ਕਰਨੀ ਪਊਗੀ। ਤੇ ਜਿਹੜੇ ਸਰਕਾਰੀ ਬਲੱਡ ਬੈਂਕ ਨੇ ਤੇ ਪ੍ਰਾਈਵੇਟ ਜਿਹੜੀ ਫੈਸਿਲਿਟੀਆਂ ਨੇ, ਤੁਸੀਂ ਲੋਕ ਅਟਰੈਕਟ ਵੀ ਉੱਧਰ ਹੋ ਰਹੇ ਨੇ।
ਹੂੰ
ਪਰ ਜਿਹੜਾ ਮੈਂ ਦੱਸਦਾ ਵੀ ਪ੍ਰਾਈਵੇਟ ਜਿਹੜਾ ਹੈਗਾ ਸੈਕਟਰ ਹੁਣ, ਜਿਹੜਾ ਹੁਣ ਮੌਜੂਦਾ ਸਮੇਂ ਮੈਕਸਿਮਮ ਸਾਰੇ ਨੇ ਮੈਂ ਕਹਾਂਗਾ ਮਾੜੇ ਨੇ, ਤੇ ਨਾ ਹੀ ਮੈਂ ਕਹਿੰਦਾ ਵੀ ਪ੍ਰਾਈਵੇਟ ਬਲੱਡ ਬੈਂਕ 'ਚ ਬਲੱਡ ਦੀ ਲੋੜ ਨਹੀਂ ਪੈਂਦੀ, ਇਹ ਵੀ ਨਹੀਂ ਮੈਂ ਕਹਿੰਦਾ।
ਹੂੰ
ਕੁਝ ਕੰਪੋਨੈਂਟਸ ਨੇ ਉੱਥੇ ਬਣਦੇ ਨੇ, ਪਰ ਇੱਕ ਜਿਹੜੀ ਖਪਤ ਵੱਧ ਹੈ, ਜਿੱਥੇ ਇੱਕ ਬੰਦਾ ਭੁੱਖਾ ਹੈਗਾ ਚਾਰ ਦਿਨ ਤੋਂ, ਇੱਕ ਭੁੱਖਾ ਹੈਗਾ ਬੰਦਾ ਸਵੇਰ ਦਾ, ਜਿਹੜਾ ਬੰਦਾ ਚਾਰ ਦਿਨ ਦਾ ਭੁੱਖਾ ਪਹਿਲਾਂ ਉਹਨੂੰ ਦੇਖਾਂਗੇ ਆਪਾਂ, ਜਿੱਥੇ ਖਪਤ ਵੱਧ ਹੋਣੀ ਹੈ।
ਹੂੰ ਬਿਲਕੁਲ।
ਇਸ ਕਰਕੇ ਜਿਹੜੀ ਖਾਮੀਆਂ ਨੇ ਉਹ ਸਰਕਾਰੀ ਬਲੱਡ ਦੀ ਉਦੋਂ ਹੋਣੀ, ਉੱਥੇ ਆਪਾਂ ਜਾਵਾਂਗੇ, ਜਿੰਨਾ ਆਪਾਂ ਟੋਕਾ ਟਕਾਈ ਕਰਾਂਗੇ, ਜਿੰਨਾ ਉਹਨਾਂ ਦਾ ਵਿਰੋਧ ਕਰਾਂਗੇ। ਜਦੋਂ ਉੱਥੇ ਆਪਾਂ ਜਾਣਾ ਹੀ ਬੰਦ ਕਰ ਦਾਂਗੇ, ਉਹ ਤਾਂ ਖੁਸ਼ ਹੋ ਜਾਣਗੇ।
ਹੂੰ
ਹੋਰ ਉਹਨਾਂ ਨੂੰ ਤਨਖਾਹ ਮਿਲ ਰਹੀ ਹੈ, ਆਪਣੀ ਡਿਊਟੀ ਨਿਭਾ ਰਹੇ ਛੇ ਘੰਟੇ ਦੀ।
ਜੀ। ਹੂੰ
ਇਸ ਕਰਕੇ ਆਪਾਂ ਉੱਥੇ ਹੋਰ ਵੱਧ ਵਧਾਈਏ ਆਪਣਾ, ਆਪਾਂ ਉਹਨਾਂ ਤੋਂ ਕੈਂਪ ਹੋਰ ਲਈਏ।
ਠੀਕ ਹੈ,
ਇਹ ਜਦੋਂ ਤੁਸੀਂ ਕਹਿੰਦੇ ਵੀ ਹਾਂ ਜੀ ਕੈਂਪ ਮੰਗਿਆ, ਨਹੀਂ ਦਿੱਤਾ ਉਹਨਾਂ ਨੇ ਜਾਂ ਨਹੀਂ ਆਏ, ਤੁਰੰਤ ਉਹਨਾਂ ਦੀ ਲਿਖਤ ਸ਼ਿਕਾਇਤ ਕਰੋ, ਮੈਡੀਕਲ ਕੌਂਸਲ ਨੂੰ ਕਰੋ, ਐਮਐਸ ਨੂੰ ਕਰੋ, ਹੈਲਥ ਮਿਨਿਸਟਰ ਨੂੰ ਕਰੋ। ਤੁਸੀਂ ਮਤਲਬ ਘਰੇ ਬਹਿ ਕੇ ਸਾਰੀਆਂ ਚਿੱਠੀਆਂ ਪਾ ਦਿਓ, ਬਾਏ ਪੋਸਟ ਭੇਜ ਦਿਓ, ਆਪਣਾ ਟਾਈਮ ਨਾ ਖਰਾਬ ਕਰੋ ਜਾ ਕੇ ਅਫਸਰਾਂ ਕੋਲ ਖੜਨ ਬੈਠਣ ਦਾ। ਬਾਏ ਪੋਸਟ ਭੇਜੋ, ਰਜਿਸਟਰੀ ਕਰਾ ਕੇ ਭੇਜੋ, ਉਹਦੇ ਉੱਤੇ ਤੁਹਾਨੂੰ ਜਵਾਬ ਆਊਗਾ ਹੀ ਆਊਗਾ।
ਠੀਕ ਹੈ।
ਜੇ ਜਵਾਬ ਨਹੀਂ ਆਉਂਦਾ ਤਾਂ ਇੱਕ ਸੈਕਿੰਡ ਸਟੈਪ ਬਹੁਤ ਇੰਪੋਰਟੈਂਟ ਹੈ, ਤੁਸੀਂ ਆਰਟੀ ਪਾ ਦਿਆ ਕਰੋ। ਜਦੋਂ ਤੁਸੀਂ ਆਰਟੀ ਪਾਤੀ ਤਾਂ ਜਿਹੜੇ ਡਿਪਾਰਟਮੈਂਟ ਸਰਕਾਰੀ ਤੁਹਾਡੇ ਕੋਲ ਭੱਜ ਕੇ ਆਪ ਆਉਣਗੇ।
ਚਲੋ, ਬਹੁਤ ਅੱਛੀ ਤੁਸੀਂ ਜਾਣਕਾਰੀ ਦਿੱਤੀ ਹੈ। ਵੈਸੇ ਅਸੀਂ ਲੋਕਾਂ ਨੂੰ ਅਪੀਲ ਕਰਾਂਗੇ ਕਿ ਸੰਘਰਸ਼ ਕਰੋ, ਸੰਘਰਸ਼ ਜ਼ਰੂਰੀ ਹੈ। ਆਪਣੇ ਹੱਕ ਦੇ ਲਈ ਤੁਸੀਂ ਆਵਾਜ਼ ਬੁਲੰਦ ਕਰੋਗੇ ਤਾਂ ਤੁਹਾਨੂੰ ਹੱਕ ਮਿਲੇਗਾ। ਇਹ ਨਹੀਂ ਕਿ ਹੱਕ ਤੁਹਾਨੂੰ ਚਾਹੀਦਾ ਤੇ ਆਵਾਜ਼ ਕੋਈ ਹੋਰ ਬੁਲੰਦ ਕਰੇ। ਇਸ ਉਡੀਕ ਦੇ ਵਿੱਚ ਹਮੇਸ਼ਾ ਨਾ ਰਿਹਾ ਕਰੋ। ਦੇਸ਼ ਆਜ਼ਾਦ ਨਹੀਂ ਹੋਣਾ ਸੀ ਜੇਕਰ ਸਾਰੇ ਲੋਕ ਅੱਜ ਦੀ ਤਰ੍ਹਾਂ ਸੋਚਣ ਲੱਗ ਜਾਂਦੇ। ਦੇਸ਼ ਆਜ਼ਾਦ ਹੋਇਆ, ਤੁਸੀਂ ਆਜ਼ਾਦੀ ਦਾ ਆਨੰਦ ਮਾਣ ਰਹੇ ਹੋ, ਬਹੁਤ ਸਾਰੇ ਆਜ਼ਾਦੀ ਘੁਲਾਟੀਆਂ ਦੀ ਕੁਰਬਾਨੀਆਂ ਕਰਕੇ।
ਜੀ ਬਿਲਕੁਲ।
ਉਸ ਵਕਤ ਉਹ ਲੋਕ ਅਗਰ ਇਹ ਸੋਚ ਲੈਂਦੇ ਵੀ ਆਹ ਬੰਦਾ ਕਰ ਰਿਹਾ ਤੇ ਮੈਨੂੰ ਕੀ ਲੋੜ ਹੈ, ਫਿਰ ਦੇਸ਼ ਆਜ਼ਾਦ ਨਹੀਂ ਸੀ ਹੁੰਦਾ। ਫਿਰ ਤੁਸੀਂ ਅੱਜ ਇਸ ਖੁੱਲੀ ਆਜ਼ਾਦ ਹਵਾ ਦੇ ਵਿੱਚ ਸਾਹ ਨਹੀਂ ਸੀ ਲੈ ਸਕਦੇ। ਸੋ ਇਸ ਕਰਕੇ ਸੰਘਰਸ਼ ਜ਼ਰੂਰ ਕਰਿਆ ਕਰੋ। ਸੋ ਗੁਰਮੁਖ ਜੀ, ਤੁਹਾਡਾ ਵਿਸ਼ਾ ਬਹੁਤ ਇੰਪੋਰਟੈਂਟ ਹੈ, ਇਸ ਨੂੰ ਅਸੀਂ ਵੱਧ ਤੋਂ ਵੱਧ ਪ੍ਰਮੋਟ ਕਰਾਂਗੇ ਔਰ ਅਸੀਂ ਆਪਣੇ ਦਰਸ਼ਕਾਂ ਨੂੰ ਵੀ ਕਹਾਂਗੇ ਕਿ ਇਸ ਵਿਸ਼ੇ ਦੇ ਨਾਲ ਸੰਬੰਧਿਤ ਤੁਹਾਡੇ ਮਨ ਦੇ ਵਿੱਚ, ਤੁਹਾਡੇ ਆਸੇ-ਪਾਸੇ ਜਾਂ ਤੁਹਾਡੇ ਨਾਲ ਕੋਈ ਘਟਨਾ ਘਟੀ ਹੋਵੇ, ਕਮੈਂਟ ਬਾਕਸ ਦੇ ਵਿੱਚ ਚਾਹੇ ਆਪਣਾ ਨੰਬਰ ਛੱਡੋ, ਚਾਹੇ ਉਸ ਘਟਨਾ ਬਾਰੇ ਛੱਡੋ, ਅਸੀਂ ਤੁਹਾਨੂੰ ਸੰਪਰਕ ਕਰਕੇ ਉਸ ਦੇ ਬਾਰੇ ਪੁਸ਼ਟੀ ਕਰਾਂਗੇ ਤੇ ਇਸ ਦੀ ਘੋਖ ਤੱਕ ਜਾਵਾਂਗੇ ਔਰ ਇਸ ਸਕੈਮ ਨੂੰ, ਇਸ ਦਾ ਪਰਦਾਫਾਸ਼ ਕਰਾਂਗੇ ਜਿਹੜਾ ਸਕੈਮ ਧੜੱਲੇ ਨਾਲ ਚੱਲ ਰਿਹਾ।
ਜੀ
ਔਰ ਇਹ ਕਹਿ ਲਈਏ ਵੀ ਬਹੁਤ ਪਵਿੱਤਰ ਸੇਵਾ ਹੈ ਔਰ ਇਹ ਸੇਵਾ ਜਿਹੜੀ ਲਾਜ਼ਮੀ ਚੱਲਣ ਵਾਲੀ ਸੇਵਾ ਹੈ, ਇਹ ਚਾਹੀਦੀ ਹੈ ਚੱਲਦੀ।
ਜੀ ਬਿਲਕੁਲ।
ਸੋ ਜਿਹੜੇ ਲੋਕ ਇਸ ਦਾ ਖਨਨ ਕਰਦੇ ਆ, ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਅਸੀਂ ਮੰਗ ਵੀ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ ਜੀ, ਬਣੇ ਰਹੋ Arth T V Punjab ਦੇ ਨਾਲ।
ਧੰਨਵਾਦ।
ਸ਼ੁਕਰੀਆ।